ਅਕਸਰ ਹੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਪ ਸਭ ਦੇ ਰੂਬਰੂ ਵੱਖ-ਵੱਖ ਸ਼ਖਸੀਅਤਾਂ ਨੂੰ ਕਰਦੇ ਰਹਿੰਦੇ ਹਾਂ, ਜੋ ਕਿ ਕਈ ਅ, ਜਿਹੜੀਆਂ ਸ਼ਖਸੀਅਤਾਂ ਨੇ ਬਹੁਤ ਮਿਹਨਤਕਸ਼ ਹੁੰਦੀਆਂ ਨੇ ਜਾਂ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ। ਸਮੇਂ-ਸਮੇਂ ਤੇ ਆਪਾਂ ਆਪਣੇ ਚੈਨਲ ਤੇ ਸਟੋਰੀਆਂ ਚਲਾ ਕੇ ਤੁਹਾਡੇ ਰੂਬਰੂ ਕਰਦੇ ਹਾਂ। ਸੋ ਇਸੇ ਤਰ੍ਹਾਂ ਦੀ ਹੀ ਇੱਕ ਸਟੋਰੀ ਅੱਜ ਅਸੀਂ ਬਟਾਲਾ, ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਏਰੀਆ ਕਿਹੜਾ ਹੈ। ਬਟਾਲਾ ਸਿੰਬਲ ਚੌਂਕ ਦੇ ਬਿਲਕੁਲ ਨਜ਼ਦੀਕ ਬਿਜਲੀ ਘਰ, ਬਿਜਲੀ ਘਰ ਦੇ ਬਾਹਰ ਇੱਕ ਸਾਡੇ ਭਾਈ ਸਾਹਿਬ ਨੇ ਜਿਨ੍ਹਾਂ ਨੇ ਖਾਲਸਾ ਸ਼ੁੱਧ ਭੋਜਨ ਭੰਡਾਰ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲੈਂਦੇ ਹੋਏ ਉਹਨਾਂ ਨੇ ਖਾਲਸਾ ਸ਼ੁੱਧ ਭੋਜਨ ਭੰਡਾਰ ਸ਼ੁਰੂ ਕੀਤਾ ਹੈ, ਜਿੱਥੇ ਸਾਡੇ ਗੁਰੂਆਂ ਨੇ ਕਿਹਾ ਹੈ ਕਿਰਤ ਕਰੋ ਤੇ ਵੰਡ ਛਕੋ ਦਾ ਨਾਰਾ ਲਗਾਇਆ ਆ। ਮਿਹਨਤ ਦੇ ਵਿੱਚ ਸਭ ਕੁਛ ਹੈ, ਮਿਹਨਤ ਕਰਾਂਗੇ ਤੇ ਸਾਨੂੰ ਫਲ ਜ਼ਰੂਰ ਮਿਲਣਗੇ। ਭਾਈ ਸਾਹਿਬ ਨੇ, ਅਸੀਂ ਇਹਨਾਂ ਕੋਲੋਂ ਪਹਿਲਾਂ ਪੁੱਛ ਚੁੱਕੇ ਹਾਂ ਆਫ ਕੈਮਰਾ, ਉਹਨਾਂ ਦੱਸਿਆ ਕਿ ਮੈਂ ਪਹਿਲਾਂ ਆਪਣੇ ਅ, ਜਿਹੜੇ ਲੈਂਟਰ ਪਾਉਂਦੇ ਸੀ, ਜਾਲ ਬੰਨਣ ਦਾ ਕੰਮ ਕਰਦਾ ਸੀ ਅਤੇ ਬਾਅਦ ਵਿੱਚ ਉਹਨਾਂ ਨੇ ਅ, ਇੱਕ ਦੋ ਗੁਰਦੁਆਰਿਆਂ ਦੇ ਵਿੱਚ ਲਾਂਗਰੀ ਦਾ ਕੰਮ ਕੀਤਾ, ਪਰ ਹੁਣ ਉਹਨਾਂ ਨੇ ਕੁਝ ਕਾਰਨਾਂ ਕਰਕੇ ਜਿਨ੍ਹਾਂ ਨੇ ਆਪਣੀ ਮਿਹਨਤ ਮਜ਼ਦੂਰੀ ਕਰਨੀ ਸ਼ੁਰੂ ਕੀਤੀ ਹੈ ਤੇ ਉਹਨਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲੈਂਦੇ ਹੋਏ ਖਾਲਸਾ ਸ਼ੁੱਧ ਭੋਜਨ ਭੰਡਾਰ ਜਿਹੜਾ ਆ ਉਹ ਸ਼ੁਰੂ ਕੀਤਾ ਆ। ਜਿਵੇਂ ਕਿ ਘਰ ਦਾ ਭੋਜਨ ਜਿਹੜਾ ਤਿਆਰ ਕੀਤਾ ਹੁੰਦਾ ਆ, ਸੇਮ ਉਹ ਸਫਾਈ ਦੇ ਨਾਲ ਭੋਜਨ ਤਿਆਰ ਕਰਦੇ ਨੇ ਔਰ ਜ਼ਰੂਰਤਮੰਦ ਲੋਕਾਂ ਨੂੰ ਬਹੁਤ ਹੀ ਜੈਨੂਅਨ ਰੇਟ ਦੇ ਵਿੱਚ ਉਹ ਭੋਜਨ ਛਕਾਉਂਦੇ ਨੇ। ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦਾ ਕੀ ਮਕਸਦ ਆ ਇਹ ਸਭ ਅ, ਇਹ ਅ, ਸਭ ਭੋਜਨ ਦਾ ਜਿਹੜਾ ਪ੍ਰੋਵਾਈਡ ਕਰਦੇ ਨੇ ਇਹਦੇ ਵਾਸਤੇ। ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਹੈ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ। ਮੈਂ ਕਰਤਾਰ ਨਗਰ, ਆਪਣੇ ਕੁਤਬੀ ਨੰਗਲ ਦੇ ਲਾਗੇ ਕਰਤਾਰ ਨਗਰ ਰਹਿੰਦਾ, ਗੁਰਦੁਆਰੇ ਦੇ ਲਾਗੇ। ਹਾਂਜੀ।
ਤੇ ਭਾਈ ਸਾਹਿਬ, ਤੁਸੀਂ ਜਦੋਂ ਇਹ ਅ, ਭੋਜਨ ਭੰਡਾਰ ਤਾਂ ਤੁਸੀਂ ਹੁਣ ਸਟਾਰਟ ਕੀਤਾ, ਪਰ ਇਸ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਜੀ ਅਸੀਂ ਜਾਲ ਬੰਨਣ ਦਾ ਕੰਮ ਕਰਦੇ ਸੀ, ਸਰੀਏ ਦਾ ਕੰਮ ਕਰਦੇ ਹਾਂ, ਕੋਠੀਆਂ ਦੇ ਕੰਮ ਕੀਤੇ ਆ, ਪੁਲਾਂ ਦੇ ਕੰਮ ਕੀਤੇ ਆ, ਬੜੇ ਬੜੇ ਵੱਡੇ ਵੀ ਕੰਮ ਕੀਤੇ ਆ। ਤੇ ਫਿਰ ਹੁਣ ਕੰਮ ਛੱਡਿਆ ਅਸੀਂ ਇਸ ਕਰਕੇ ਕਿ ਸਾਨੂੰ ਜਿਹੜੇ ਆ ਨਾ ਮਤਲਬ ਲੇਬਰ ਨਹੀਂ ਮਿਲਦੀ ਕੰਮ ਕਰਨ ਵਾਲੀ, ਜਾਂ ਆਪਣਾ ਵੀ ਸਰੀਰ ਬਜ਼ੁਰਗ ਹੋਣ ਕਰਕੇ, ਉਮਰ ਜ਼ਿਆਦਾ ਹੋਣ ਕਰਕੇ ਅਸੀਂ ਮਤਲਬ ਉਹ ਕੰਮ ਨੂੰ ਛੱਡ ਕੇ ਤੇ ਇਹ ਕੰਮ ਨੂੰ ਫੜਿਆ ਜੀ।
ਅ, ਅਸੀਂ ਆਫ ਕੈਮਰਾ ਤੁਹਾਡੇ ਕੋਲੋਂ ਸੁਣਿਆ ਹੈ ਕਿ ਤੁਸੀਂ ਇੱਕ ਦੋ ਗੁਰਦੁਆਰਿਆਂ 'ਚ ਲਾਂਗਰੀ ਵਜੋਂ ਵੀ ਰਹੇ ਹੋ।
ਹਾਂਜੀ।
ਤੇ ਫਿਰ ਉੱਥੋਂ ਫਿਰ ਸਡਨਲੀ ਆਪਣਾ ਇੱਧਰ ਚੇਂਜ ਕਰਨ ਦਾ ਕਿਵੇਂ ਮਨ ਬਣਿਆ?
ਦੇਖੋ ਜੀ, ਗੁਰਦੁਆਰੇ 'ਚ ਮੈਂ ਰਵਾਲਸਰ ਦਸ ਕੁ ਮਹੀਨੇ ਕੰਮ ਕੀਤਾ ਸੀ ਤੇ ਫਿਰ ਕੁਝ ਬੇਟਾ ਬੇਟੇ ਬਾਹਰ ਹੋਣ ਕਰਕੇ ਤੇ ਫਿਰ ਪਰਿਵਾਰ ਵੀ ਇੱਥੇ ਇਕੱਲਾ ਰਹਿਣ ਕਰਕੇ ਫਿਰ ਸਾਨੂੰ ਇੱਥੇ ਆਉਣਾ ਪਿਆ। ਫਿਰ ਅਸੀਂ ਲੁਧਿਆਣੇ ਦੁੱਖ ਨਿਵਾਰਨ ਪੰਜ ਕੁ ਮਹੀਨੇ ਕੰਮ ਕੀਤਾ, ਉਹ ਵੀ ਸਾਨੂੰ ਮਤਲਬ ਦੂਰ ਹੋਣ ਕਰਕੇ ਕਹਿੰਦੇ ਵੀ ਨਹੀਂ, ਇੱਥੇ ਤੁਸੀਂ ਘਰੇ ਆਓ, ਇੱਥੇ ਕੋਈ ਕੰਮ ਕਰੋ, ਤੇ ਫਿਰ ਆਪਾਂ ਇੱਥੇ ਆਹ ਕੰਮ ਕਰਨਾ ਸ਼ੁਰੂ ਕਰਤਾ।
ਇਹ ਤੁਸੀਂ ਕਿੰਨੀ ਦੇਰ ਤੋਂ ਸ਼ੁਰੂ ਕੀਤਾ ਹੈ ਕੰਮ ਤੇ ਸਵੇਰੇ ਕਿੰਨੇ ਵਜੇ ਆਪਣਾ ਅੱਡਾ ਲਗਾਉਂਦੇ ਹੋ ਤੇ ਕਿੰਨੇ ਵਜੇ ਸਮੇਟਦੇ ਹੋ?
ਅਸੀਂ ਦੇਖੋ ਜੀ, ਇੱਕ ਮਹੀਨਾ ਹੋ ਗਿਆ ਸਾਨੂੰ ਕੰਮ ਸ਼ੁਰੂ ਕੀਤੇ ਨੂੰ ਤਕਰੀਬਨ, ਤੇ ਕੰਮ ਅਸੀਂ ਸਵੇਰੇ ਅਸੀਂ ਸਾਢੇ ਚਾਰ ਵਜੇ ਉੱਠ ਕੇ ਪੰਜ ਕੁ ਵਜੇ ਅਸੀਂ ਕੰਮ ਸ਼ੁਰੂ ਕਰ ਦਈਦਾ ਆ, ਤੇ ਪੰਜ ਵਜੇ ਦੋ ਤਿੰਨ ਘੰਟਿਆਂ 'ਚ ਬਣਾ ਕੇ ਸਾਰਾ ਸਮਾਨ ਤੇ ਫਿਰ ਅਸੀਂ ਆਪਣੇ ਅੱਠ ਕੁ ਵਜੇ ਇੱਥੇ ਪਹੁੰਚ ਜਾਈਦਾ ਜੀ, ਤੇ ਅੱਠ ਵਜੇ ਤੋਂ ਲੈ ਕੇ ਫਿਰ ਅਸੀਂ ਸ਼ਾਮ ਦੇ ਛੇ ਵਜੇ ਤੱਕ ਇੱਥੇ ਰਹਿੰਦੇ ਹਾਂ ਜੀ।
ਤੇ ਤੁਸੀਂ ਆਪਣੇ ਇਹ ਖਾਲਸਾ ਜਿਹੜਾ ਸ਼ੁੱਧ ਭੋਜਨ ਭੰਡਾਰ ਆ, ਇਹਦੇ ਵਿੱਚ ਕੀ ਕੀ ਬਣਾਉਂਦੇ ਹੋ ਤੇ ਕਿਸ ਦਿਨ ਕਿਹੜੀ ਚੀਜ਼ ਸਪੈਸ਼ਲ ਬਣਾਉਂਦੇ ਹੋ?
ਅਸੀਂ ਦੇਖੋ ਜੀ, ਸੋਮਵਾਰ ਰਾਜਮਾਂਹ ਤੇ ਮੰਗਲਵਾਰ ਆਪਣਾ ਅਸੀਂ ਮਤਲਬ ਕਾਲੇ ਚਣੇ, ਹਾਂਜੀ, ਤੇ ਬੁੱਧਵਾਰ ਅਸੀਂ ਆਲੂ ਨਿਊਟਰੀ, ਤੇ ਵੀਰਵਾਰ ਅਸੀਂ ਕੜ੍ਹੀ ਚੌਲ ਜਾਣੀ ਕਿ ਕੜ੍ਹੀ ਪਕੌੜਾ, ਤੇ ਆਪਣੇ ਸ਼ੁੱਕਰਵਾਰ ਅਸੀਂ ਕੋਈ ਦਾਲ ਬਣਾ ਲੈਂਦੇ ਹਾਂ, ਦਲਿਆ ਮਾਵਾਂ ਛੋਲਿਆਂ ਦੀ ਮੰਨ ਲਓ, ਤੇ ਵੀਰਵਾਰ ਵਾਰ ਵੀ ਮਤਲਬ ਕਿ ਕੋਈ ਨਾ ਕੋਈ ਆਈਟਮ ਬਦਲ ਕੇ ਰੱਖ ਦੀ ਹੈ, ਜਿਵੇਂ ਕਿ ਕੋਈ ਵੀ ਸਬਜ਼ੀ ਹੋਰ ਜਿਸ ਤਰ੍ਹਾਂ। ਤੇ ਐਤਵਾਰ ਸਾਡੀ ਛੁੱਟੀ ਹੁੰਦੀ ਹੈ ਜੀ।
ਤੁਹਾਡੇ ਭਾਈ ਸਾਹਿਬ ਕਿੱਦਾਂ ਮਨ 'ਚ ਆਇਆ ਕਿ ਮੈਂ ਭੋਜਨ ਭੰਡਾਰ ਦਾ ਹੀ ਕੰਮ ਕਰਨਾ? ਕਿਉਂਕਿ ਜਦੋਂ ਤੁਸੀਂ ਪਹਿਲਾਂ ਜਾਲ ਬੰਨ੍ਹਣ ਦਾ ਕੰਮ ਕੀਤਾ, ਉਦੋਂ ਤੁਸੀਂ ਵੱਡੇ ਵੱਡੇ ਠੇਕੇ ਚੁੱਕੇ ਆ, ਪੁਲਾਂ ਦੇ ਕੰਮ ਕੀਤਾ ਆ ਤੇ ਮੋਟੀ ਆਮਦਨ ਆਈ ਆ। ਹੁਣ ਤੁਸੀਂ ਵੀ ਜਾਣਦੇ ਹੋ ਕਿ ਜਿਹੜਾ ਤੁਸੀਂ ਕੰਮ ਸ਼ੁਰੂ ਕੀਤਾ ਆ, ਇਹਦੇ ਵਿੱਚ ਤੁਹਾਨੂੰ ਕਿੰਨਾ ਤੁਸੀਂ ਇਹਦਾ ਰੇਟ ਲੈ ਰਹੇ ਹੋ ਔਰ ਇਹੀ ਕੰਮ ਕਿਉਂ ਸ਼ੁਰੂ ਕੀਤਾ? ਕਿਉਂਕਿ ਮੋ- ਜਦੋਂ ਕਹਿੰਦੇ ਆ ਨਾ ਮੋਟੀ ਕਮਾਈ ਆਉਂਦੀ ਹੋਏ ਤੇ ਫਿਰ ਛੋਟੇ ਛੋਟੇ ਜਿਹੜੇ ਆ ਉਹ ਥੋੜ੍ਹਾ ਜਿਹਾ ਸਾਨੂੰ ਖਲਦਾ ਆ, ਪਰ ਇਹ ਕਿਵੇਂ ਵਿਚਾਰ ਆਇਆ ਤੁਹਾਡਾ?
ਦੇਖੋ ਜੀ, ਮੋਟੀ ਕਮਾਈ ਦੀ ਗੱਲ ਇਹ ਆ ਵੀ ਜਦੋਂ ਅਸੀਂ ਆਪਣੇ ਥੋੜ੍ਹੇ ਜਿਹੇ ਸੀ ਉਦੋਂ ਅਸੀਂ ਮੋਟੀ ਕਮਾਈ ਕਰਦੇ ਰਹੇ, ਤੇ ਫਿਰ ਸਾਡੇ ਬੱਚੇ ਚਲੇ ਗਏ ਬਾਹਰ, ਤੇ ਕਮਾਈ ਤੇ ਹੁਣ ਵੀ ਸਾਡੀ ਮੋਟੀ ਆ, ਪਰ ਆਪਣਾ ਜਿਹੜਾ ਕੰਮ ਆ ਇਹ ਥੋੜ੍ਹਾ ਜਿਹਾ ਆਖਿਆ ਵੀ ਚਲੋ ਆਪਾਂ ਗਰੀਬੀ ਦਾਵੇ ਵਾਲਾ ਕੰਮ ਰੱਖ ਲੈਂਦੇ ਹਾਂ। ਜਿਸ ਤਰ੍ਹਾਂ ਕਿ ਵੀਹ ਰੁਪਈਏ ਦਾ ਅਸੀਂ ਕੜ੍ਹੀ ਚੌਲ ਆਪਣੇ ਚੌਲ ਸਬਜ਼ੀ ਰੱਖੀ ਦੀ ਆ, ਦਸ ਰੁਪਏ ਚਾਹ ਦਾ ਕੱਪ ਰੱਖੇ ਆ, ਤੀਹਾਂ ਦੇ ਚਾਰ ਫੁਲਕੇ ਰੱਖੇ ਆ, ਨਾਲ ਸਬਜ਼ੀ ਦੇਈ ਦੀ ਆ। ਤੇ ਇਹ ਫਿਰ ਆਪ ਫਿਰ ਆਖਿਆ ਵੀ ਚਲੋ ਘਰ ਵਿਹਲੇ ਰਹਿਣ ਦੇ ਨਾਲੋਂ ਕੋਈ ਨਾ ਕੋਈ ਕੰਮ ਕਰੀ ਜਾਵਾਂਗੇ, ਥੋੜ੍ਹੇ ਬਚਣਗੇ ਤੇ ਥੋੜ੍ਹੇ ਹੀ ਸਹੀ, ਕੋਈ ਦੋ ਤਿੰਨ ਸੌ ਵੀ ਦਿਹਾੜੀ ਦਾ ਬਚ ਜਾਏਗਾ ਤੇ ਤਾਂ ਵੀ ਬਹੁਤ ਆ, ਘਰ ਦੇ ਵਿਹਲੇ ਰਹਿਣ ਨਾਲੋਂ ਤੇ ਬਹੁਤ ਵਧੀਆ ਹੈ ਨਾ।
ਤੇ ਫਿਰ ਤੁਸੀਂ ਇੱਥੇ ਹੀ ਬਣਾਉਂਦੇ ਹੋ ਕਿ ਜਾਂ ਕੋਈ ਜਿੱਦਾਂ ਆਰਡਰ ਆਉਂਦਾ ਆ ਜਾਂ ਪੈਕ ਕਰਾ ਕੇ ਵੀ ਕੋਈ ਘਰ ਲੈ ਜਾਂਦਾ ਆ, ਜਿੱਦਾਂ ਉਹ ਉਹ ਵੀ ਕਰਦੇ ਹੋ?
ਨਹੀਂ, ਅਸੀਂ ਜਿਹੜਾ ਪੈਕ ਘਰੋਂ ਜਿਹੜੇ ਕੋਈ ਗਾਹਕ ਹੁੰਦਾ ਨਾ, ਜਿਸ ਤਰ੍ਹਾਂ ਇੱਥੋਂ ਪੈਕ ਕਰਾ ਕੇ ਲੈ ਜਾਂਦਾ ਆ, ਚਾਹੇ ਕੋਈ ਪੰਜਾਹ ਦੀ ਸਬਜ਼ੀ ਲੈ ਜਾਏ, ਚਾਹੇ ਕੋਈ ਵੀਹਾਂ ਦੀ ਲੈ ਜਾਏ, ਚਾਹੇ ਕੋਈ ਸੌ ਦੀ ਲੈ ਜਾਏ, ਕਿਸੇ ਤਰ੍ਹਾਂ ਵੀ ਪੈਕ ਕਰਕੇ ਅਸੀਂ ਪੈਕ ਕਰਕੇ ਦੇ ਦਿੰਦੇ ਹਾਂ ਜੀ।
ਤੁਹਾਡੀ ਫੈਮਿਲੀ 'ਚ ਕੌਣ ਕੌਣ ਆ ਸਿੰਘ ਸਾਹਿਬ?
ਸਾਡੀ ਫੈਮਿਲੀ 'ਚ ਦੇਖੋ ਜੀ, ਦੋ ਸਾਡੇ ਬੇਟੇ ਆ, ਉਹ ਬਾਹਰ ਆ, ਤੇ ਗੁੜੀਆ ਸਾਡੀ ਇੱਕ ਸਾਡਾ ਸਾਥ ਦਿੰਦੀ ਨਾਲ, ਤੇ ਸਾਡੀ ਘਰ ਦੀ ਆ, ਯਾਨੀ ਕਿ ਪੰਜ ਕੁ ਜੀ ਅਸੀਂ ਸਾਰੇ ਆ ਟੋਟਲ।
ਤੇ ਇਹ ਜਿਹੜਾ ਭੋਜਨ ਆ, ਇਹ ਤੁਸੀਂ ਘਰ ਤੋਂ ਤਿਆਰ ਕਰਕੇ ਲਿਆਉਂਦੇ ਹੋ ਕਿ ਜਾਂ ਫਿਰ ਇੱਥੇ ਵੀ ਤਿਆਰ ਕਰਦੇ ਹੋ?
ਇਹ ਦੇਖੋ ਜੀ, ਸਾਰਾ ਅਸੀਂ ਘਰੇ ਤਿਆਰ ਕਰਕੇ ਲਿਆਉਂਦੇ, ਸਿਰਫ ਇੱਥੇ ਅਸੀਂ ਚਾਹ ਹੀ ਬਣਾ ਕੇ ਦਿੰਦੇ ਹਾਂ ਗਾਹਕਾਂ ਨੂੰ।
ਤੇ ਚਾ ਆਪਣੇ ਚੌਲ ਵੀ, ਸਬਜ਼ੀ ਵੀ, ਪ੍ਰਸ਼ਾਦੇ ਵੀ ਇਹ ਘਰੋਂ ਤਿਆਰ ਕਰਕੇ ਲਿਆਈਦੇ ਆ। ਪ੍ਰਸ਼ਾਦੇ ਇੱਥੇ ਗਰਮ ਕਰਕੇ ਦੇ ਦਈਦੇ ਆ।
ਜਿੱਦਾਂ ਕਿ ਹੁਣ ਬਰਸਾਤਾਂ ਦਾ ਮੌਸਮ ਆ, ਇਹ ਓਪਨ 'ਚੋਂ ਤੁਸੀਂ ਤੇ ਫਿਰ ਮੀਂਹ ਕਣੀ 'ਚ ਵੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੋਣੀ ਹੈ, ਜਾਂ ਕਿ ਇਸ ਦਾ ਸੋਚਿਆ ਆ ਕੋਈ ਪਰਟੀਕੁਲਰਲੀ ਕਿ ਇਹਨੂੰ ਆਪਾਂ ਕਿਸੇ ਦੁਕਾਨ ਦੇ ਰੂਪ 'ਚ ਜਾਂ ਕਿਸੇ ਹੋਟਲ ਦੇ ਰੂਪ 'ਚ ਤਬਦੀਲ ਕਰਾਂਗੇ, ਇਹੋ ਜਿਹਾ ਕੋਈ ਸੋਚਿਆ ਆਉਣ ਵਾਲੇ ਸਮੇਂ 'ਚ?
ਹਾਂਜੀ, ਦੇਖੋ, ਸੋਚਿਆ ਤਾਂ ਬੜਾ ਕੁਛ ਹੁੰਦਾ ਵਾ, ਪਰ ਗੱਲ ਇਹ ਆ ਵੀ ਹੁਣ ਸਾਨੂੰ ਅਸੀਂ ਸੋਚਣ ਡੇ ਹਾਂ, ਕੱਲ੍ਹ ਹੁਣ ਇੱਥੇ ਬਰਸਾਤ ਹੋਈ, ਕੱਲ੍ਹ ਅਸੀਂ ਇਹਦੇ ਉੱਤੇ ਤਰਪਾਲ ਪਾ ਕੇ ਤੇ ਟਾਈਮ ਪਾਸ ਕੀਤਾ। ਤੇ ਸੋਚਦੇ ਤਾਂ ਅਸੀਂ ਹੈਗੇ ਆ ਵੀ ਤਰਪਾਲ ਵ- ਵੱਡੀ ਤਰਪਾਲ ਲੈ ਕੇ ਤੇ ਸਿੱਧੀ ਦੀ ਸਿੱਧੀ ਸਹੀ ਤਰੀਕੇ ਨਾਲ ਪਾ ਕੇ ਤੇ ਆਪਣਾ ਕੰਮ ਚਲਾਇਆ ਜਾਏ। ਬਾਕੀ ਜਗ੍ਹਾ ਸਰਕਾਰ ਦੀ ਜਗ੍ਹਾ ਆ, ਇਹਦੇ ਇਹਨਾਂ ਦਾ ਕੀ ਪਤਾ ਕਦੋਂ, ਜੇ ਪੱਕਾ ਤੇ ਅਸੀਂ ਬਣਾ ਨਹੀਂ ਸਕਦੇ ਨਾ, ਦੁਕਾਨ ਤੇ ਬਣਾ ਨਹੀਂ ਸਕਦੇ, ਤਰਪਾਲ ਹੀ ਪਾ ਸਕਦੇ ਹਾਂ। ਜੇ ਕਹਿਣਗੇ ਤੇ ਚੁੱਕ ਕੇ ਗਾਂਹ ਕਰ ਲੈ ਜਾਵਾਂਗੇ ਹੋਰ।
ਅਕਸਰ ਭਾਈ ਸਾਹਿਬ ਯੂਥ ਜਿਹੜਾ ਆ ਜਾਂ ਤੇ ਨਾ ਕਮਾਈ ਕਰਨ ਦੇ ਬਹਾਨੇਬਾਜ਼ੀਆਂ ਕਰਦਾ ਆ, ਕੰਮ ਹੈ ਨਹੀਂ ਆ, ਪੰਜਾਬ 'ਚ ਕੰਮ ਨਹੀਂ ਹੈਗੇ, ਅਸੀਂ ਸਾਨੂੰ ਸਰਕਾਰਾਂ ਨੌਕਰੀਆਂ ਨਹੀਂ ਦੇ ਰਹੀਆਂ, ਅਕਸਰ ਕਈ ਨੌਜਵਾਨ ਬਲੇਮ ਕਰਦੇ ਆ। ਪਰ ਤੁਸੀਂ ਇੰਨੀ ਉਮਰ ਦੇ ਵਿੱਚ ਵੀ, ਪੰਜਾਹ ਬਵੰਜਾ ਸਾਲ ਦੀ ਉਮਰ ਦੇ ਵਿੱਚ ਵੀ ਕਿਰਤ ਕਰ ਰਹੇ ਹੋ, ਭੋਜਨ ਭੰਡਾਰ ਆਪਣਾ ਸਟਾਰਟ ਕੀਤਾ ਆ, ਤੁਸੀਂ ਕਿਰਤ ਕਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਸ਼ਖਸਾਂ ਨੂੰ ਜਾਂ ਨੌਜਵਾਨਾਂ ਨੂੰ ਜਿਹੜੇ ਗੁੰਮਰਾਹ ਹੋ ਕੇ ਬਹਾਨੇਬਾਜ਼ੀਆਂ ਕਰਦੇ ਆ, ਕੰਮ ਤੋਂ ਭੱਜਦੇ ਆ?
ਦੇਖੋ ਜੀ, ਜਿਹੜੇ ਕੰਮ ਕਰਦੇ ਨੇ ਨਾ, ਜਿਹੜੇ ਜਿਹੜੇ ਤੇ ਕੰਮ ਕਰਨਾ ਚਾਹੁੰਦੇ ਆ, ਉਹ ਤਾਂ ਇੱਥੇ ਵੀ ਕੰਮ ਕਰ ਸਕਦੇ ਆ। ਤੇ ਬਾਕੀ ਜਿਹੜੇ ਨੌਕਰੀਆਂ ਵਾਲੇ ਦੇਖੇ ਤੇ ਨੌਕਰੀਆਂ ਤੇ ਵਾਕਈ ਨਹੀਂ ਮਿਲਦੀਆਂ। ਹੁਣ ਸਾਡੇ ਬੇਟੇ ਦੋਵੇਂ ਪਲੱਸ ਟੂ ਕੀਤੀਆਂ ਸੀ ਤੇ ਨੌਕਰੀਆਂ ਨਹੀਂ ਮਿਲੀਆਂ ਤੇ ਆਪਣੀਆਂ ਅੱਖਾਂ ਤੋਂ ਦੂਰ ਕੀਤੇ ਆ, ਪਰਦੇਸ ਵਿੱਚ ਰਹਿੰਦੇ ਆ ਤੇ ਉੱਥੇ ਕੰਮ ਕਰਦੇ ਆ। ਜੇ ਹੁਣ ਮਤਲਬ ਬੱਚੇ ਨੂੰ ਅਸੀਂ ਬਾਰਾਂ ਸਾਲ ਬਾਰਾਂ ਜਮਾਤਾਂ ਪੜ੍ਹਾ ਦਈਏ ਤੇ ਉਹਨੂੰ ਕਹਿ ਦਈਏ ਵੀ ਜਾ ਵੀ ਤੂੰ ਜਾ ਕੇ ਮਜ਼ਦੂਰੀ ਕਰ, ਤੇ ਉਹ ਕਰੇਗਾ? ਨਹੀਂ ਕਰਦਾ। ਤੇ ਇਸ ਕਰਕੇ ਫਿਰ ਹੁਣ ਕੀ ਕਰੀਏ, ਬੱਚਿਆਂ ਨੂੰ ਜੇ ਪੜ੍ਹਾਇਆ ਵਾ ਤੇ ਉਹਨਾਂ ਦੇ ਬਾਰੇ ਸੋਚਣਾ ਵੀ ਪੈਂਦਾ ਹੀ ਆ। ਇਸ ਕਰਕੇ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਆਪਣੇ ਨੂੰ ਬਾਹਰ ਭੇਜਿਆ ਤੇ ਹਰ ਇੱਕ ਵਾਸਤੇ ਅਸੀਂ ਤੇ ਇਹ ਕਹਿੰਦੇ ਆ ਕਿ ਜਿੰਨਾ ਵੱਧ ਤੋਂ ਵੱਧ ਹੋਏ ਕੰਮਕਾਰ ਕਰਨਾ ਚਾਹੀਦਾ ਆ। ਨੌਜਵਾਨਾਂ ਨੂੰ ਵੀ ਕੰਮ ਕਰਨ ਵਾਸਤੇ ਕੋਈ ਨਾ ਕੋਈ ਹੋਣਾ ਚਾਹੀਦਾ। ਬੇਸ਼ੱਕ ਕੋਈ ਔਖਾ ਨਹੀਂ ਸੌਖਾ ਕਰ ਲਓ, ਕੋਈ ਨਾ ਕੋਈ ਕੰਮ ਜ਼ਰੂਰ ਕਰੋ ਜਿਹਦੇ ਵਿੱਚ ਚਾਰ ਪੈਸੇ ਤੁਹਾਡੀ ਜੇਬ ਦੇ ਵਿੱਚ ਆਉਣ। ਹਾਂਜੀ, ਇਹੀ ਕੋਈ ਕਹਿਣਾ ਚਾਹੁੰਦੇ ਹਾਂ ਅਸੀਂ।
ਸੋ ਇਹ ਸਨ ਜੀ ਸਾਡੇ ਨਾਲ ਜਿਹੜੇ ਭਾਈ ਸਾਹਿਬ ਨੇ, ਇਹਨਾਂ ਨੇ ਦੱਸਿਆ ਕਿ ਉਹ ਮਿਹਨਤ ਕਰਦੇ ਨੇ, ਬੇਸ਼ੱਕ ਚਾਰ ਪੈਸੇ ਘੱਟ ਬਚਣ, ਪਰ ਉਹਨਾਂ ਨੂੰ ਸੰਤੁਸ਼ਟੀ ਆ ਇਸ ਕੰਮ ਦੇ ਵਿੱਚ ਕੰਮ ਕਰਕੇ। ਉਹਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਆ ਕਿ ਕੰਮ ਜ਼ਰੂਰ ਕਰੋ, ਮਿਹਨਤ ਜ਼ਰੂਰ ਕਰੋ। ਸਾਡੇ ਗੁਰੂਆਂ ਦਾ ਵੀ ਇਹ ਕਹਿਣਾ ਆ, ਮਿਹਨਤ ਕਰੋ, ਕਿਰਤ ਕਰੋ, ਵੰਡ ਛਕੋ, ਔਰ ਬੇਸ਼ੱਕ ਉਹਦੇ ਵਿੱਚ ਥੋੜ੍ਹਾ ਤੁਹਾਨੂੰ ਲਾਭ ਹੁੰਦਾ, ਪਰ ਉਹਦੇ ਵਿੱਚ ਹੀ ਬਰਕਤਾਂ ਹੁੰਦੀਆਂ ਨੇ। ਸੋ ਇਹ ਭਾਈ ਸਾਹਿਬ ਸਨ ਜਿਨ੍ਹਾਂ ਨੇ ਪਹਿਲੋਂ ਠੇਕੇ ਲਏ ਪੁਲਾਂ ਦੇ, ਘਰਾਂ ਦੇ ਜਾਲ ਬੰਨ੍ਹਣ ਦਾ ਕੰਮ ਕੀਤਾ, ਗੁਰਦੁਆਰਾ ਸਾਹਿਬ ਦੇ ਵਿੱਚ ਲਾਂਗਰੀ ਦੀਆਂ ਡਿਊਟੀਆਂ ਵੀ ਨਿਭਾਈਆਂ, ਪਰ ਅੱਜ ਵੀ ਇਹ ਇਸ ਉਮਰ 'ਚ ਵੀ ਆ ਕੇ ਵਿਹਲੇ ਬਹਿਣ ਦੀ ਬਜਾਏ ਆਪਣੀ ਕਿਰਤ ਕਰ ਰਹੇ ਨੇ, ਮਿਹਨਤ ਕਰ ਰਹੇ ਨੇ ਔਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ। ਸੋ ਅਸੀਂ ਵੀ ਪਰਮਾਤਮਾ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਇਹੀ ਅਰਦਾਸ ਕਰਾਂਗੇ ਕਿ ਇਹਨਾਂ ਦਾ ਜਿਹੜਾ ਇਹ ਅੱਡਾ ਆ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਉੱਨਤੀ ਕਰੇ।